ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਤੁਸੀਂ ਆਂਦੇ ਨਗੀਨੇ ਲੈਂਦੇ ਨੀਲੀ ਰਾਵੀ ਦੇ?
ਮੈਂ ਨਾ ਵੀਰ ਜੀ ਇੱਕ ਨਗੀਨਾ ਰਹਿ ਗਿਆ, ਇੱਕ ਤੇ ਜਿਹੜਾ ਬਾਹਲਾ ਹੀ ਕੋਕਾ ਪੀਸ ਸੀ ਉਹ ਤੇ ਵੀਰ ਲੈ ਗਿਆ ਜੀ ਖਿੱਚ ਕੇ।
ਅੱਛਾ।
ਉਹ ਰਾਤੀ ਫਿਰ ਮੈਂ ਸਟੋਰੀ ਲਾਤੀ ਸੀ WhatsApp ਤੇ ਕਿਤੇ, ਤੇ ਉਹ ਵੀਰ ਨੇ ਫਿਰ ਉੱਥੋਂ ਪਸੰਦ ਕਰਕੇ ਤੇ ਮਿੰਟ ਮੰਨ ਲਓ 10 ਮਿੰਟਾਂ ਦੇ ਵਿੱਚ ਸੌਦਾ ਹੋ ਗਿਆ ਸਾਡਾ, ਤੇ ਇੱਕ ਉਹ ਲੈ ਗਿਆ ਵੀਰ।
ਹਾਂਜੀ। ਠੀਕ ਹੈ, ਠੀਕ ਆ। ਤੇ ਪਰਸੋਂ ਵਾਲੀ ਵੀਡੀਓ ਦਾ ਕਿਵੇਂ ਰਿਹਾ ਫਿਰ?
ਪਰਸੋਂ ਵਾਲੀ ਵੀਡੀਓ ਦੇ ਵੀਰ ਜੀ ਐਂ ਜਿਵੇਂ ਬੰਦੇ ਬਸ ਮਾਲ ਉਡੀਕਣ ਹੀ ਡਏ ਸੀ ਵੀ ਕਿਹੜਾ ਵੇਲਾ ਹੋਵੇ ਆਵੇ ਤੇ ਬਸ ਆਪਾਂ ਆਪਣਾ ਚੋਈਏ।
ਅੱਛਾ ਅੱਛਾ।
ਤੇ ਬੜੇ ਫੋਨ ਸਗੋਂ ਵੀਰ ਭਰਾਵਾਂ ਦੇ ਆਏ ਆ ਤੇ ਕਈ ਚੁੱਕੇ ਵੀ ਨਹੀਂ ਗਏ ਵਿੱਚੋਂ, ਤੇ ਕਈਆਂ ਨੂੰ ਆਖਿਆ ਵੀ ਹੁਣ ਚੱਲ ਅਗਲੀ ਵੀਡੀਓ 'ਚ ਤੁਸੀਂ ਮੰਨ ਲਓ ਵੀ।
ਅੱਛਾ।
ਤੇ ਸਭ ਤੋਂ ਮੇਨ ਗੱਲ ਵੀਰ ਜੀ ਭਾਅ ਦਾ ਕਰਕੇ ਹਰ ਕੋਈ ਗਾਹਕ ਪੈਂਦਾ, ਤੇ ਆਂਦੇ ਵੀਰ ਜੀ ਤੁਹਾਡਾ ਮੰਨ ਲਓ ਵੀ ਡੰਗਰ ਦੇ ਹਿਸਾਬ ਨਾਲ ਭਾਅ ਬਿਲਕੁਲ ਜਾਇਜ਼ ਹੁੰਦਾ।
ਠੀਕ ਹੈ, ਠੀਕ ਹੈ। ਆਹ ਇਹ ਤੇ ਗੱਲ ਹੈਗੀ, ਭਾਅ ਜਾਇਜ਼ ਸੀ ਤੇ ਚਲੋ। ਨਹੀਂ, ਵਧੀਆ ਵਧੀਆ, ਚੰਗੇ ਸੀ ਪਸ਼ੂ ਤੇ ਰੇਟ ਵੀ ਜਾਇਜ਼ ਸੀ।
ਹਾਂਜੀ, ਰੇਟ ਵੀ ਜਾਇਜ਼ ਸੀਗੇ।
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 98145618।
ਠੀਕ ਹੈ ਜੀ।
ਹਾਂਜੀ, ਜਿੱਧਰੋਂ ਮਰਜ਼ੀ ਵੀਰ ਜੀ ਕਰ ਲੈਨੇ, ਪਹਿਲਾਂ ਇੱਥੋਂ ਹੀ ਕਰ ਲਓ।
ਤੇ ਇਧਰੋਂ ਕਰ ਲਈਏ ਸ਼ੁਰੂਆਤ। ਠੀਕ ਹੈ।
ਇਹ ਵੀ ਵੇਖੋ ਨਗੀਨਾ ਜੀ ਹਿਸਾਬ ਨਾਲ, ਇਹ ਵੀ ਜੀ ਨੀਲੀ ਰਾਵੀ ਦੀ ਝੋਟੀ ਏ ਤੇ ਸੂਈ ਨੂੰ ਕੋਈ 8 ਤੋਂ 10 ਕੁ ਦਿਨ ਹੋ ਗਏ ਆ।
ਠੀਕ ਹੈ ਜੀ।
ਤੇ ਨੀਲੀ ਰਾਵੀ ਦੀ ਵੇਖੋ ਮਗਰ ਟੇਢੇ ਕੱਟ ਵਾਲੀ ਪਿਓਰ ਕੱਟੀ, ਮਣਕੀ ਅੱਖ ਦੀ ਝੋਟੀ ਵੀ, ਮਣਕੀ ਅੱਖ ਦੀ ਵੇਖੋ ਗੁਲਾਬੀਪਣ ਕਿੰਨਾ ਝੋਟੀ ਦੇ ਵਿੱਚ ਅੱਖ 'ਚ, ਤੇ ਉਸ ਤਰ੍ਹਾਂ ਹੀ ਮੰਨ ਲਓ ਵੀ ਪਿੱਛੇ ਫੀਮੇਲ ਦੇ ਆ, ਹਰ ਕੋਈ ਨਾਸਾਂ ਵੀ ਬੱਗੀਆਂ, ਸਾਰਾ ਕੁਝ ਟੇਢਾ ਕੱਟ ਆਉਂਦਿਆ ਵਾ, ਮੰਨ ਲਓ ਪਿਓਰ ਆ ਜਿਹਨੂੰ ਆਪਾਂ ਕਹਿ ਦਿੰਦੇ ਕਿ ਅਸਲ ਚੀਜ਼।
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਇਹ ਸੂਆ ਕਿੰਨਵਾਂ ਸੂਈ ਆ?
ਇਹ ਵੀ ਜੀ ਦੂਜਾ ਸੂਆ ਝੋਟੀ ਸੂਈ ਜੇ।
ਅੱਛਾ ਜੀ।
ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ ਵਾ, ਆਪਾਂ ਬੇਸ਼ੱਕ ਬੱਚਾ ਲਾ ਕੇ ਥੱਲੇ ਆਪਾਂ ਥੋੜੀ ਬਹੁਤੀ ਚੋ ਕੇ ਵਿਖਾ ਦਿੰਦੇ ਹਾਂ ਭਰਾਵਾਂ ਨੂੰ, ਤੇ ਬਾਕੀ ਆਪਾਂ ਤੋੜ ਕੇ ਕੁਝ ਵਿਖਾਉਂਦੇ ਹਾਂ।
ਠੀਕ ਆ। ਕਿੰਨਾ ਦੁੱਧ ਹੈ ਇਸ ਟਾਈਮ ਕੋ?
ਇਸ ਟਾਈਮ ਤੇ ਵੀਰ ਜੀ ਇਹਦੇ ਕੋਲ 10 ਕਿਲੋ ਦੁੱਧ ਰੈਡੀ ਹੋਊਗਾ ਜੀ।
ਠੀਕ ਹੈ, ਠੀਕ ਹੈ। ਲਓ ਜੀ, 10 ਲੀਟਰ ਜਿਹੜਾ ਦੁੱਧ ਇਸ ਟਾਈਮ ਜਿਹੜਾ ਤਿਆਰ ਹੈ ਇਹਦੇ ਕੋਲ। ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਪਿੱਛੇ ਵੀ ਫੀਮੇਲ ਕਾਫ, ਉਹ ਵੀ ਨੀਲੀ ਰਾਵੀ ਦਾ ਪਿਓਰ ਆ ਗਿਆ।
ਐ ਵੀਰ ਜੀ ਤਿੰਨ ਮਈਆਂ ਤੇ ਤਿੰਨਾਂ ਦੇ ਮਗਰ ਫੀਮੇਲ ਹੀ ਹੈ।
ਅੱਛਾ ਜੀ।
ਹਾਂਜੀ,
ਲਓ ਜੀ, ਤਿੰਨੇ ਸੂਈਆਂ ਸਵਾਈਆਂ ਤੇ ਤਿੰਨੇ ਫੀਮੇਲ ਕਾਫ ਆ ਪਿੱਛੇ ਤੇ ਬਿਲਕੁਲ ਨਾੜੂ ਦੇ ਆ ਸਾਰੇ ਜਵਾਕ। ਇਹ ਕਿੰਨਾ ਕੱਢੀ ਜਾਊ ਦੁੱਧ ਭਾਜੀ?
ਝੋਟੀ ਵੇਖੋ ਵੀਰ ਜੀ ਕਿੱਡੀ ਤਗੜੀ ਹੈ, ਕੱਦ ਕਾਠ ਕਿੱਡਾ ਤਗੜਾ ਝੋਟੀ ਦਾ।
ਇਹ ਕਿੰਨਾ ਕੱਢੀ ਜਾਊ ਦੁੱਧ?
ਦੁੱਧ ਵੀਰ ਜੀ ਇਹਨੇ 12-13 ਕਿਲੋ ਹੱਸ ਕੇ ਭਰੀ ਜਾਣਾ ਝੋਟੀ ਨੇ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, 12-13 ਲੀਟਰ ਜਿਹੜਾ ਦੁੱਧ ਭਰੂਗੀ। ਬਾਕੀ ਹਵਾਨੇ ਦੇ ਵੀ ਜਿਹੜੇ, ਹਾਂਜੀ, ਤੇ ਨਾੜਾਂ ਨੂੜਾਂ ਜਿਹੜੀਆਂ ਹਵਾਨੇ ਤੇ ਵੀ ਆ ਗਈਆਂ ਵਾ ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਕਰਮ ਵਾਲੀ ਨੂੰ।
ਸੋਹਣੀ ਵੇਖੋ ਗੱਡੀ ਫਿਰ ਗੁਲਾਬੀ, ਪਿਓਰ ਗੁਲਾਬੀ ਅੱਖ ਹੈ।
ਬਾਕੀ ਪਿੱਠ ਪੁੜਾ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ ਤੇ ਮੌਕੇ ਤੇ ਜਿਹੜਾ 10 ਲੀਟਰ ਜਿਹੜਾ ਦੁੱਧ ਐਨ ਬਿਲਕੁਲ ਤਿਆਰ ਆ।
ਪਿੱਠ ਪੁੜਾ ਵੇਖੋ ਕਿੱਡਾ ਚੌੜਾ ਝੋਟੀ ਦਾ, ਡੰਡਾ ਡੰਡਾ ਤੁਹਾਨੂੰ
ਹਾਂਜੀ ਹਾਂਜੀ। ਲਓ ਜੀ, ਥਣਾ ਦਾ ਸਾਈਜ਼ ਗਿਆ, ਅਗਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੀ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਥਣ ਬਹੁਤ ਸੋਹਣਾ ਲੱਗਾ ਵੀਰ ਜੀ ਇਹਦਾ।
ਹਾਂਜੀ ਹਾਂਜੀ। ਤੇ ਇਹਦਾ ਬਾਈ ਜੀ ਕੀ ਕਰਨਾ ਫਿਰ ਮੁੱਲ?
ਮੁੱਲ ਵੀਰ ਜੀ ਦੋ ਦੀ ਝੋਟੀ ਵੇਚਣੀ ਚਾਹੀਦੀ ਹੈ।
ਦੋ ਦੀ ਨਹੀਂ ਕਰ ਦਈਏ ਜਾਇਜ਼ ਹੋਣਾ, ਚਲੋ ਸੂਆ ਸਵਾ ਪੈ ਗਿਆ।
ਹਾਂ, ਕਰ ਦਈਏ ਜਾਇਜ਼। ਇਹ ਵੀਰ ਜੀ ਸਵਾ ਦੀ ਦੇ ਦਈਏ ਝੋਟੀ।
ਇੱਕ ਪੰਜੀ ਦੀ ਕਰ ਦਈਏ ਉਹ ਹੀ ਫਿਰ ਆਪਾਂ 200 ਰੁਪਏ ਛੋੜ ਤੇ ਆ ਜਾਣਾ ਫਿਰ।
ਹਾਂਜੀ, 200 ਰੁਪਏ ਵਾਲੇ ਤੇ ਲਾਸਟ ਵੀਰ ਜੀ 1.5 ਦੀ ਝੋਟੀ ਦੇਣੀ ਆ, 200 ਰੁਪਏ ਛੋਟ ਹੀ ਕਰਨੀ ਜੇ, ਪਰ ਮਿਲਦੀ ਨਹੀਂ ਜੇ ਕਿਤੋਂ ਐਡੀ ਸਾਫ ਸੁਥਰੀ ਝੋਟੀ, ਪਿਓਰ ਨੀਲੀ ਦੀ ਕੱਟੀ ਮਗਰ ਟੇਢਾ ਕੱਟ ਇਧਰ ਦੇਖੋ, ਫੇਰ ਵਿਖਾ ਦਿਓ ਵੀਰ ਭਰਾ ਨੂੰ।
ਹਾਂਜੀ ਠੀਕ ਹੈ। ਲਓ ਜੀ ਇੱਕ, ਹਾਂਜੀ ਹਾਂਜੀ, ਬਿਲਕੁਲ ਜਾਇਜ਼। ਲਓ ਠੀਕ ਹੈ ਠੀਕ ਹੈ। ਲਓ ਜੀ, ਫੇਸ ਕੁਆਲਿਟੀ ਫਿਰ ਚੈੱਕ ਕਰ ਸਕਦੇ ਜੀ ਤੁਸੀਂ, ਟੇਢਾ ਕੱਟ ਤੇ ਮਣਕੀ ਅੱਖ ਤੇ ਇਹ ਡਾਇਲੌਗ ਬਾਈ ਦਾ।
ਮਣਕੀ ਅੱਖ ਇਹਦੀ ਝੋਟੀ ਦੀ ਵੀ ਗੁਲਾਬੀ ਅੱਖ ਜੇ ਪੂਰੀ ਵੇਖੋ।
ਹਾਂਜੀ ਹਾਂਜੀ। ਤੇ 200 ਰੁਪਏ ਛੋਟ 1,05,000 ਚੋਂ।
ਹਾਂਜੀ, 1.5 ਚੋਂ 200 ਰੁਪਇਆ ਛੋਟ ਹੀ ਹੋਣੀ ਜੇ।
ਠੀਕ ਹੈ ਠੀਕ ਹੈ। ਲਓ ਜੀ, 1,05,000 ਦੇ ਵਿੱਚ 200 ਰੁਪਿਆ ਛੋੜ।
ਝੋਟੀ ਜੀ ਵੀ ਵੀਰ ਜੀ ਕਮੀ ਥੋੜੀ ਕੋਈ ਹੈਂ।
ਬਾਕੀ ਤੁਸੀਂ ਚੈੱਕ ਕਰ ਸਕਦੇ ਜੇ।
ਚਲੋ ਆਪਾਂ ਨੂੰ ਭਾਣਾ ਮਿਲ ਗਈ, ਭਾਣਾ ਦੇਤੀ ਆ, ਨਹੀਂ ਤੇ ਇਸ ਤਰ੍ਹਾਂ ਦੀਆਂ ਝੋਟੀਆਂ ਵੀਰ ਜੀ ਆਪਾਂ 1.35 ਦੀਆਂ 40 ਦੀਆਂ ਝੋਟੀਆਂ ਵੇਚੀਆਂ ਨੇ, ਪਿਛਲੀਆਂ ਵੀਡੀਓ ਕੱਢ ਕੇ ਵੇਖਿਓ ਆਪਣੀਆਂ।
ਠੀਕ ਹੈ ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਹੈ ਜੀ।
ਚਲੋ ਸਮੇਂ ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਵਿਕਦਾ।
ਹਾਂਜੀ ਹਾਂਜੀ।
ਹਾਂਜੀ, ਅੱਜ ਆਪਾਂ ਨੂੰ ਭਾਣਾ ਮਿਲੀ, ਆਪਾਂ ਵੀ ਭਾਣਾ ਦੇਤੀ ਆ, ਨਹੀਂ ਤੇ 1.35 40 ਦੀ ਝੋਟੀ ਉਹ ਬਾਜ਼ਾਰ ਹੁੰਦਾ, ਅੱਜ ਵੀ 1.35 40 ਦੀ ਝੋਟੀ ਵੇਚਣੀ ਸੀ।
ਠੀਕ ਹੈ ਠੀਕ ਹੈ ਜੀ। ਬਿਲਕੁਲ ਹੈਗੀ ਹੈਗੀ, ਫੇਰ ਤੇ ਹੈਗੀ। ਦੂਜੇ ਨੰਬਰ।
ਤੇ ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ, ਇਹ ਤੜਕੇ 4 ਵਜੇ ਸੂਈ ਆ ਤੇ ਜੇਰ ਜਾਰ ਸਟਾ ਕੇ ਤੇ 3 ਕਿਲੋ ਝੋਟੀ ਚੋਤੀ ਜੇ।
ਅੱਛਾ ਜੀ। ਅੱਛਾ ਜੀ।
ਮੰਨ ਲਓ ਵੀ ਸਟਾਰਟਿੰਗ ਹੀ ਝੋਟੀ ਨੇ 8 ਕਿਲੋਆਂ ਤੋਂ ਕਰ ਦੇਣੀ ਆ।
ਠੀਕ ਹੈ ਠੀਕ ਹੈ।
ਹਾਂਜੀ, 3-4 ਕਿਲੋ ਹੁਣ ਸ਼ਾਮਾਂ ਨੂੰ ਚੋਵਾਂਗੇ। ਦੂਜਾ ਸੂਆ ਜੇ ਝੋਟੀ ਤੇ ਫੀਮੇਲ ਹੀ ਕਾਫ ਹੈ ਮਗਰ, ਆਪਾਂ ਤੋਰ ਕੇ ਵਿਖਾਉਂਦੇ, ਨੀਲੀ ਚ ਆਉਂਦੀ ਜੇ ਵੀ ਝੋਟੀ।
ਅੱਛਾ ਜੀ। ਠੀਕ ਆ। ਠੀਕ ਹੈ। ਇਹ ਕਿੰਨੇ ਦੁੱਧ ਵਾਲੀ ਆ?
ਦੁੱਧ ਵੀਰ ਜੀ ਇਹਨੇ 12 ਕਿਲੋ ਦੀ ਜਾਣਾ ਰਮਾਨ ਨਾਲ।
ਠੀਕ ਹੈ। ਲਓ ਜੀ, ਇਹ ਵੀ 12 ਲੀਟਰ ਦਾ ਦੁੱਧ ਭਰੀ ਜਾਊਗੀ ਕਰਮ ਵਾਲੀ।
ਆ ਜਾਓ ਵਿਖਾ ਦਿਓ।
ਲਓ ਜੀ, ਕੱਦ ਵਜਨ ਜਿਹੜਾ ਇਹਦਾ ਵੀ ਚੰਗਾ ਵਾ, ਬਿਲਕੁਲ ਜਿਹੜੀ ਤਾਜ਼ੀ ਸੂਈ, ਅੱਜ ਹੀ ਅਜੇ ਸੂਈ ਆ।
ਆਹ ਵੇਖੋ ਕੱਟੀ ਵੇਖੋ ਵੀਰ ਜੀ, ਅੱਜ ਤੜਕੇ 4 ਵਜੇ ਸੂਈ ਹੈ।
ਤੇ ਪਿੱਛੇ ਇਹਦੇ ਵੀ ਨੀਲੀ ਦੀ ਕੱਟੀ ਆ ਗਈ ਆ ਤੇ ਬਿਲਕੁਲ ਜਿਹੜਾ ਗਿੱਲਾ ਨਾੜੂ ਉਹ ਵੀ ਦਿਖਾਉਂਦੇ ਆਪਾਂ ਲਾਗੇ ਤੋਂ।
ਆ ਜਾ ਬਾਹਰ ਆਇਆ। ਥਣ ਭਾਂਡੇ ਦੀ ਬਹੁਤ ਸਾਫ਼ ਹੈ ਝੋਟੀ।
ਠੀਕ ਹੈ ਠੀਕ ਹੈ। ਲਓ ਜੀ, ਜਿਹੜੇ ਹਵਾਨੇ ਤੇ ਵੀ ਡੱਬ ਡੁੱਬ ਜਿਹੇ ਜਿਹੜੇ ਆ ਗਏ ਕਾਫੀ ਤੇ ਥਣ ਥੁਣ ਇਹਨੂੰ ਐਨ ਕੱਲਾ ਕੱਲਾ ਲੱਗਾ ਪਿਆ ਤੇ ਕੱਦ ਵਜਨ ਵੀ ਚੰਗਾ। ਬਾਕੀ ਤੁਹਾਨੂੰ ਪਤਾ ਕਿ ਤਾਜੀ ਸੂਈ ਦੇ ਕਾਰਨ ਥੋੜਾ ਜਿਹਾ ਲੱਪਾ ਜ਼ਰੂਰ ਲੱਗਾ ਵਾ।
ਥਣ ਵੇਖੋ ਵੀਰ ਜੀ, ਚਾਰੇ ਗੁਲਾਬੀ ਥਣ ਨੇ।
ਹਾਂਜੀ ਹਾਂਜੀ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਇਹਨੂੰ ਐਨ ਰਿੰਗ ਸਿੰਗ ਹੀ ਲੱਗਾ ਪਿਆ ਵਾ ਤੇ ਇਹ ਵੀ ਨੀਲੀ ਰਾਵੀ ਦੇ ਵਿੱਚ। ਤੇ ਚਲੋ ਇਹ ਨਸਲਾਂ ਜਿਹੜੀਆਂ ਦੁੱਧ ਦੱਧ ਕਾਫੀ ਕੱਢ ਜਾਂਦੀਆਂ ਵਾ ਤੇ ਕੋਈ ਵੀਰ ਭਰਾ ਸੇਵਾ ਵਾਲਾ ਲੱਗ ਤੇ ਚਲੋ ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਵਾ। ਆਹ ਵਾਲਾ ਇਹਦਾ ਜਿਹੜਾ ਜਵਾਕ ਬਿਲਕੁਲ ਹੀ ਅਜੇ ਤਾਜ਼ਾ ਵਾ, ਫੀਮੇਲ ਕਾਫ ਜੇ ਵੀ ਪਿਓਰ ਨੀਲੀ ਰਾਵੀ ਆ ਗਿਆ।
ਥਣ ਭਾਂਡੇ ਦੀ ਬੜੀ ਸਾਫ਼ ਹੈ ਝੋਟੀ ਦੀ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ।
ਚਵਾਈ ਵੀਰ ਜੀ ਐ ਉਮਰ ਗਈ, ਭਾਵੇਂ ਕੋਈ ਨਿਆਣਾ ਬਹਿ ਕੇ ਚੋਦੇ ਭੋਲੀ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਜੀ, ਨੋਕ ਵਾਲਾ ਥਣ ਲੱਗਾ ਪਿਆ ਤੇ ਤੁਹਾਨੂੰ ਪਤਾ ਨੋਕ ਵਾਲੇ ਥਣ ਦੀ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ ਨਰਮ ਹੁੰਦੀ ਆ ਤੇ ਚੈੱਕ ਕਰ ਸਕਦੇ ਤੁਸੀਂ। ਬਾਕੀ ਥੱਲਿਓਂ ਥਣ ਭਾਂਡਾ ਬਹੁਤ ਹੀ ਚੰਗਾ ਵਾ। ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ 1.10 ਜੇ, ਲਾਸਟ ਹਾਂ ਨਾ ਹੀ ਆਪਾਂ ਝੋਟੀ ਦੇਣੀ ਆ 95,000 ਦੀ, 200 ਰੁਪਿਆ ਛੋਟ ਹੀ ਕਰਨਾ।
ਅੱਛਾ ਜੀ। 95 ਦੀ।
ਹੈਗੀ ਕਸਰ ਕੋਈ?
ਹੈਗੀ ਜੀ।
ਕੱਢ ਦੋ ਥੋੜੀ ਬਹੁਤੀ।
ਇਹ ਵੀਰ ਜੀ 90 ਚੋਂ 2 ਛੱਡ ਦਾਂਗੇ, 88,000 ਚੋਂ 200 ਰੁਪਇਆ ਛੋਟ ਹੀ ਹੋਣੀ ਹੈ।
ਠੀਕ ਹੈ, ਲਓ ਜੀ, 88,000 ਚ 200 ਰੁਪਿਆ ਛੋੜ, ਤੇ ਬਿਲਕੁਲ ਹੀ ਇਹ ਵੀ ਨਾਰਮਲ ਰੇਟ ਆ।
ਹਾਂਜੀ, ਬਿਲਕੁਲ ਜਾਇਜ਼ ਦਿੱਤਾ ਜੀ ਰੇਟ।
ਤੇ ਬਾਕੀ ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ।
ਬਹੁਤ ਸੋਹਣੀ ਬਿਊਟੀ ਬੜੀ ਬੜੀ ਚੰਗੀ ਹੈ ਝੋਟੀ ਦੀ।
ਹਾਂਜੀ ਹਾਂਜੀ। ਤੇ ਤੀਜੇ ਨੰਬਰ ਤੇ ਆਹ ਕਿਵੇਂ ਭਾਜੀ?
ਇਹ ਵੀਰ ਜੀ ਤੀਜਾ ਸੂਆ ਜੇ ਝੋਟੀ, ਤੇ ਦੁੱਧ ਦਾ ਇਹਦਾ ਰਿਕਾਰਡ ਚੰਗਾ ਜੀ।
ਅੱਛਾ ਜੀ।
ਇਹਨੇ ਮੰਨ ਲਓ ਵੀ 15-16 ਕਿਲੋ ਦੁੱਧ ਦਿੰਦੀ ਆ ਮਹੀਂ ਇਹ।
ਠੀਕ ਆ।
ਤੇ ਇਸ ਟਾਈਮ ਤੇ ਬੌਲੀ ਸਟਾਰਟਿੰਗ ਇਹਦੀ ਥੱਲੇ 8 ਤੋਂ 9 ਕਿਲੋ, ਜਿੱਥੇ ਮਰਜ਼ੀ ਕੋਈ ਵੀਰ ਭਰਾ ਆਪਣੇ ਕੋਲ ਚੋ ਕੇ ਖੜ ਸਕਦਾ।
ਠੀਕ ਹੈ, ਠੀਕ ਹੈ। ਲਓ ਜੀ, ਇਹ ਜੈਡ ਬਲੈਕ ਜੇ।
9 ਵੀ ਹੋ ਸਕਦੀ ਜੇ, 10 ਵੀ ਹੋ ਸਕਦੀ ਜੇ, ਆਪਾਂ 8-9 ਕਿਲੋ ਕਰਕੇ ਦਵਾਂਗੇ। ਤੇ ਪਰ ਮਹੀਂ ਦੁੱਧ 16-17 ਕਿਲੋ ਦਿੰਦੀ ਹੈ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਥਣ ਭਾਂਡਾ ਵੇਖ ਕੇ ਵੀਰ ਭਰਾਵਾਂ ਨੇ ਅੰਦਾਜ਼ਾ ਲਾ ਹੀ ਲੈਣਾ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਨ ਤੇ ਜਿਹੜੀਆਂ ਪਿੰਡੇ ਦੇ ਨਾੜਾਂ ਨੂੜਾਂ ਇਹਦੇ ਵੀ ਕਾਫੀ ਆ ਗਈਆਂ ਵਾ। ਹੈ ਜੈਡ ਬਲੈਕ ਆ।
ਹਾਂਜੀ,
ਕਰੋ ਜੀ ਚੈੱਕ।
ਇਹਦੇ ਮਗਰ ਵੀ ਫੀਮੇਲ ਕਾਫ ਜੇ, ਤੇ ਮੇਲ ਇਹਦੇ ਮਗਰ ਵੀਰ ਜੀ, ਫੀਮੇਲ ਇਹਦੇ ਮਗਰ ਲੋਹੀ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਥਣ ਭਾਂਡਾ ਇਹਨੂੰ ਐਨ ਐਚਐਫ ਗਾਂ ਵਰਗਾ ਹੀ ਲੱਗਾ ਪਿਆ ਵਾ। ਇਹ ਸਵੇਰੇ ਭਾਈ ਕਿੰਨੇ ਵਜੇ ਦੀਆਂ ਚੋਈਆਂ ਇਹਦੇ?
ਇਹ ਵੀਰ ਜੀ 6 6:30 ਵਜੇ ਦੀ ਚਵਾਈ,
ਠੀਕ ਹੈ। ਲਓ ਜੀ, 6:30 ਵਜੇ ਦੀ ਚਵਾਈ ਜੇ, ਤੇ ਹੁਣ ਇਸ ਟਾਈਮ ਇਹਨਾਂ ਟਾਈਮ ਦਿਖਾ ਦਈਏ ਮਾੜਾ ਜਿਹਾ।
11 ਕੁ ਵਜੇ ਦਾ ਟਾਈਮ ਹੋਣਾ ਜੇ, ਵਿਖਾ ਦਿੰਦੇ ਭਾਜੀ।
ਠੀਕ ਹੈ, ਠੀਕ ਹੈ ਜੀ। ਤੇ ਥਣ ਭਾਂਡਾ ਇਹਦਾ ਵੀ ਬਹੁਤ ਹੀ ਚੰਗਾ ਕਰਮਾਂ ਵਾਲੀ ਦਾ, ਤੇ ਨਾੜਾਂ ਨੂੜਾਂ ਜਿਹੜੀਆਂ ਹਵਾਨੇ ਤੇ ਇਹਦੇ ਵੀ ਕਾਫੀ ਆ ਗਈਆਂ, ਤੇ ਥਣ ਮੈਨੂੰ ਨੋਕ ਵਾਲਾ ਲੱਗਾ ਪਿਆ ਵਾ।
ਲੈ
ਤੇ ਇਹ ਆ ਗਈ ਜੈਡ ਬਲੈਕ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ। ਤੇ ਬਾਕੀ ਲਾਗੇ ਤੋਂ ਤੁਹਾਨੂੰ ਮਿਲਕ ਵੈਨ ਤੇ ਥਣਾਂ ਦਾ ਸਾਈਜ਼ ਗਿਆ, ਅਗਲੀ ਸਾਈਡ ਤੋਂ ਵੀ ਜ਼ਰੂਰ ਦਿਖਾਉਂਦੇ ਹਾਂ। ਚੌਵਾਂ ਨੁਕਰਾਂ ਦੇ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਕੱਦ ਵਜਨ ਦੀ ਵੀਰ ਜੀ ਫੁੱਲ ਝੋਟੀ ਵੱਡੀ,
ਕੀ ਆਖਿਆ ਭਾਜੀ?
ਮੈਂ ਕੱਦ ਵਜਨ ਵੀ ਫੁੱਲ ਜੇ।
ਹਾਂਜੀ ਹਾਂਜੀ। ਲਓ ਜੀ, ਬਾਕੀ ਥਣ ਭਾਂਡਾ ਤੇ ਪਿੱਠ ਪੂੜਾ ਬਹੁਤ ਹੀ ਜ਼ਿਆਦਾ ਚੌੜਾ ਲੱਗਾ ਵਾ। ਤੇ ਆਹ ਵਾਲਾ ਇਹਦਾ ਜਵਾਕ ਆ ਗਿਆ, ਫੀਮੇਲ ਕਾਫ, ਲੋਹੀ ਆ ਗਈ ਥੋੜੀ ਜੀ।
ਲੈ ਲੋਹੀ ਮੁੱਲ ਅੱਜ ਵੀ, ਉਦੋਂ ਵੀ ਆਪਾਂ ਇਹੋ ਗੱਲ ਕਹੀ ਵੀ ਉੜਦੀਆਂ ਵਾਲੇ ਦੇਣੇ ਆ, ਤੇ ਅੱਜ ਵੀ ਉੜਦੀਆਂ ਵਾਲੇ ਹੀ।
ਠੀਕ ਹੈ, ਠੀਕ ਹੈ ਜੀ।
ਮਿੰਟੋ ਮਿੰਟ ਹੀ ਜਿਹੜੀ ਫੜ ਦੋ ਫੜ ਦੋ ਹੀ ਹੋ ਜੇ।
ਹਾਂਜੀ ਹਾਂਜੀ।
ਤੇ ਉਦੋਂ ਵੀ ਕੰਮ ਇਹੋ ਹੀ ਹੋਇਆ ਜੇ, ਫੜ ਦੋ ਫੜ ਦੋ ਹੀ। ਮੇਰੇ ਖਿਆਲ ਨਾਲ ਘੰਟੇ ਅੱਧੇ ਘੰਟੇ 'ਚ ਮੈਂ ਮਾਲ ਵੇਚ ਕੇ ਵੀਰ ਜੀ ਵਿਹਲਾ ਹੋ ਗਿਆ।
ਅੱਛਾ ਅੱਛਾ। ਠੀਕ ਹੈ, ਠੀਕ ਹੈ। ਅੱਜ ਭਾਅ ਤੁਹਾਨੂੰ ਪਤਾ ਭਾਅ ਹੀ ਵਿਕਦਾ ਬਿਲਕੁਲ।
ਟਾਈਮ ਵੀਰ ਜੀ ਹੋ ਗਏ ਜੀ 11:45। 11:45।
ਠੀਕ ਹੈ, ਠੀਕ ਹੈ। ਲਓ ਜੀ, 6:30 ਵਜੇ ਦੀ ਚਵਾਈ ਹੈ ਸਵੇਰੇ ਤੇ 11:45 ਤੇ ਵੀਡੀਓ ਦਈ ਆ ਬੰਨਾ, ਉਸ ਹਿਸਾਬ ਨਾਲ ਕੋਈ ਅੰਦਾਜ਼ਾ ਲਾ ਲੇ ਬਾਕੀ।
ਆ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾ ਲੈਂਦਾ ਬਣਿਆ ਬੁਣਿਆ ਡੰਗਰ। ਸ਼ਾਮਾਂ ਨੂੰ ਤੇ ਐਂ ਵੀਰ ਜੀ ਟੱਪ ਡਾਹ ਲੈਂਦੀ ਮਹੀਂ ਥੱਲੇ ਤੇ।
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਇਸ ਟਾਈਮ ਵੀ ਕਾਫੀ ਐਨ ਹਵਾਨਾ ਝੱਫ ਗਾਂ ਵਰਗਾ ਹੀ ਲੱਗਾ ਪਿਆ ਵਾ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਨਾ ਸਵਾ, ਨਾ ਇੱਕ ਵੀਹ, ਨਾ ਇੱਕ ਤੀਹ, ਲਾਸਟ ਹਾਂ ਨਾ 95,000 ਦੀ, 200 ਰੁਪਿਆ ਛੋੜ, ਬਸ ਲਾਸਟ।
ਅੱਛਾ ਜੀ। 95 ਚੋਂ? ਠੀਕ ਹੈ। ਲਓ ਜੀ, 95,000 ਚੋਂ 200 ਰੁਪਿਆ ਛੋੜ ਤੇ।
ਪੂਰੀ ਵੱਡੀ ਮਹੀਂ ਆ ਵੀਰ ਜੀ, ਹੱਕ ਰਖਾਉਂਦੀ ਸਵਾ ਦਾ ਵਿਕਣ, ਸਵਾ ਦਾ ਹੱਕ ਹੈਗਾ ਮਹੀਂ ਦਾ ਵਿਕਣ ਦਾ, ਪਰ ਆਪਾਂ ਨੂੰ ਭਾਅ ਨਾ ਮਿਲੀ, ਆਪਾਂ ਭਾਅ ਨਾ ਦੇ ਦੇਣੀ।
ਹਾਂਜੀ, ਕੱਦ ਵਜਨ ਚੰਗਾ ਵਾ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਤੇ ਲਓ ਬਾਈ ਜੀ, ਪਸ਼ੂ ਜਿਹੜੇ ਚੰਗੇ ਆ ਤੇ ਬਿਲਕੁਲ ਹੀ ਨਾਰਮਲ ਰੇਟ ਆ ਵੀ ਇਹਦੇ ਬਾਕੀ।
ਬਾਕੀ ਆਪਣੇ ਬੇਨਤੀ ਇਹੋ ਹੀ ਆ ਵੀ ਤਿੰਨੇ ਸੂਈਆਂ ਸਵਾਈਆਂ ਆਪਣੀ, ਮੈਂ ਤੇ ਕਹਿੰਦਾ ਸਾਈ ਪਾਓ, ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਖੜੋ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਹਰ ਵੀਡੀਓ 'ਚ ਬਾਈ ਦੀ ਇਹੋ ਬੇਨਤੀ ਹੁੰਦੀ ਆ ਤੇ ਜਿਹੜੀਆਂ ਸੂਈਆਂ ਆਪਣੀਆਂ ਇੱਥੇ ਚੋ ਕੇ ਲਵਾ ਲਓ, ਕੋਈ ਨਹੀਂ।
ਲਵਾ ਦਈਏ ਉਹਨੂੰ ਬੱਚਾ, ਲਵਾ ਦਈਏ ਜੀ।
ਆਜੋ ਜੀ, ਜਿਹੜੀ ਪਹਿਲੇ ਨੰਬਰ ਤੇ ਆਪਾਂ ਨੀਲੀ ਰਾਵੀ ਦਿਖਾਈ ਆ।
ਇਹਦੇ ਤਾਂ ਵੀਰ ਜੀ ਕੋਕਾ ਹੀ ਪੀਸ ਜੇ, ਇਹਦੇ ਹਿਸਾਬ ਨਾਲ ਨੀਲੀ ਰਾਵੀਆਂ ਇੱਕ ਦੀਆਂ ਪੈਸੇ ਇੱਕ ਦੇ ਦੇਣੇ ਆ ਤੇ ਲੈ ਦੋ ਜਾਣੀਆਂ ਕਿਸੇ ਨੇ।
ਹਾਂਜੀ ਹਾਂਜੀ।
ਤੇ ਇਹਨੂੰ ਵੀ ਦੁੱਧ ਦਾ ਤੇ ਚੰਗਾ ਛੱਡਦਾ ਰਹੇ ਕੋਈ ਵੀਰ ਭਰਾ ਦੇ, ਮੰਨ ਲਓ ਵੀ ਚੰਗੀ ਤਿਆਰ ਹੋ ਜਾਣੀ।
ਆਹੋ, ਚੰਗੀ ਤਿਆਰ ਹੋ ਜਾਣਾ ਇਹਨੇ।
ਬਾਲਟੀ ਫੜਿਓ।
ਘਰੋਂ ਲੈ ਆ। ਉੱਠੀ ਮਾੜਾ ਇਧਰੋਂ ਹੀ। ਠੀਕ।
ਲਓ ਜੀ, ਵੀਡੀਓ ਦੇ ਵਿੱਚ ਹੀ ਆਪਾਂ ਲਾਈਵ ਤੁਹਾਨੂੰ ਦਿਖਾ ਦੇਣਾ ਥਣਾਂ ਦਾ ਪਸਮਾ ਤੇ ਚਵਾ। ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼, ਨਾਲੇ ਪਸਮਾ ਪਸਮੂ ਬਹੁਤ ਹੀ ਚੰਗਾ ਕੱਢਿਆ, ਐਨ ਕਿੱਲੇ ਗੜਵਾ।
ਵਿਖਾ ਦਿਓ ਵੀਰ ਜੀ ਲੱਗੋ।
ਲਓ ਜੀ, ਚੈੱਕ ਕਰ ਸਕਦੇ ਜੀ, ਐਨ ਕਿੱਲੇ ਗੜਵਾ ਪਸਮਾ ਕਹਿ ਸਕਦੇ ਆਪਾਂ। ਬਾਕੀ ਚਵਾਈ ਵੀ ਦਿਖਾਉਂਦੇ ਤੁਹਾਨੂੰ ਹੁਣ ਆਪਾਂ।
ਜਿੱਡਾ ਥਣ ਚੱਡਾ ਵੀਰ ਜੀ ਲੱਗਾ ਸੋਹਣਾ ਮਹੀਂ ਨੂੰ, ਇਹੋ ਜਿਹੀ 14 ਕਿਲੋ ਦੁੱਧ ਕੀ ਜਾਂਦਾ ਮਹੀਂ ਨੂੰ।
ਹਾਂਜੀ ਹਾਂਜੀ।
ਵਾਹਿਗੁਰੂ।
ਲਓ ਜੀ, ਅਗਲੇ ਥਣਾਂ ਤੋਂ ਚਵਾਈ ਜਿਹੜੀ ਲੱਗੀ ਆ ਹੁਣ।
ਤੇ ਮਗਰਲੇ ਥਣਾਂ ਦੀ ਮਾਰ ਲਓ ਜੀ, ਆਹ ਮਗਰਲੇ ਥਣਾਂ ਦੀ ਚਵਾਈ ਵੀ ਚੈੱਕ ਕਰ ਸਕਦੇ ਜੀ, ਬਿਲਕੁਲ ਜਿਹੜੀ ਨਰਮ ਧਾਰਾਂ ਵਾ।
ਖੁੱਲ੍ਹੀ ਵੀਰ ਜੀ, ਰੂੰ ਵਰਗੀ, ਜਿਸ ਤਰ੍ਹਾਂ ਮਰਜ਼ੀ ਕੋਈ ਨਿਆਣਾ ਬਹਿ ਕੇ ਚੋਲੇ ਭਾਵੇਂ।
ਠੀਕ ਹੈ, ਠੀਕ ਹੈ ਜੀ।
ਵਿਖਾ ਲਓ ਥੱਲੇ, ਆਪੇ ਧਾਰਾਂ ਹੁੰਦੀਆਂ।
ਠੀਕ ਹੈ, ਠੀਕ ਹੈ। ਲਓ ਜਿਹੜੀ ਬਿਲਕੁਲ ਜਿਹੜੀ ਨਰਮ ਚਵਾਈ ਹੈ, ਥਣ ਥੁਣ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਦੇ, ਚੈੱਕ ਕਰ ਸਕਦੇ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।